ਹੁਣ ਤੁਸੀਂ ਕਿਹੜੇ ਖੇਖਣ ਕਰਦੇ ਪਏ ਹੋ ਵੀ ਸਰਸੇ ਵਾਲੇ ਨੂੰ ਪੈਰੋਲ ਮਿਲ ਗਈ? ਜਦੋਂ ਤੁਹਾਡੇ ਹੱਥਾਂ ਦੇ ਵਿੱਚ ਸ਼ਕਤੀ ਸੀ, ਹੈਂ, ਜਦੋਂ ਤੁਹਾਡੇ ਹੱਥਾਂ ਦੇ ਵਿੱਚ ਤਾਕਤ ਸੀ, ਤੁਹਾਡੀ ਸਰਕਾਰ ਸੀ, ਤੁਸੀਂ ਉਦੋਂ ਕੁਝ ਕੀਤਾ ਨਹੀਂ, ਅੱਜ ਤੁਸੀਂ ਰੌਲਾ ਪਾਇਆ ਹੋਇਆ। ਹੂੰ ਬਹੁਤ ਘਟੀਆ ਤੇ ਨੀਚ ਗੱਲ ਆ ਵੀ ਇੱਕ ਬਲਾਤਕਾਰੀ ਨੂੰ, ਇੱਕ ਗੁੰਡੇ ਨੂੰ, ਮੌੜ ਬੰਬ ਧਮਾਕਿਆਂ ਦੇ ਦੋਸ਼ੀ ਨੂੰ ਪੈਰੋਲ ਦੇਣੀ। ਦੂਜੇ ਪਾਸੇ ਉਹੀ ਭਾਈ ਸਾਹਿਬ ਆ ਭਾਊ, ਇੱਕ ਐਮ ਪੀ ਆ, ਸੰਸਦ ਮੈਂਬਰ ਆ, ਵੋਟਾਂ ਨਾਲ ਚੁਣਿਆ ਹੋਇਆ, ਉਹਦੇ ਉੱਤੇ ਐਨ ਐਸ ਏ ਲਾਈ ਗਈ ਆ। ਦੋ ਸਾਲ ਤੋਂ ਉੱਪਰ ਸਮਾਂ ਹੋ ਗਿਆ, ਅੱਜ ਤੱਕ ਉਹਨੂੰ ਇੱਕ ਦਿਨ ਦੀ ਵੀ ਇੱਕ ਦਿਨ ਦੀ ਵੀ ਪੈਰੋਲ ਨਹੀਂ ਦਿੱਤੀ ਗਈ। ਇੱਕ ਦਿਨ ਦੀ ਵੀ ਜੇ ਪੈਰੋਲ ਦਿੱਤੀ ਗਈ ਹੋਵੇ, ਇਹਨੂੰ ਅਸੀਂ ਧੱਕਾ ਨਾ ਕਹੀਏ ਤਾਂ ਹੋਰ ਕੀ ਕਹੀਏ ਦੱਸੋ? ਵੀ ਇਸ ਚੀਜ਼ ਨੂੰ ਅਸੀਂ ਧੱਕਾ ਨਾ ਕਹੀਏ ਤਾਂ ਹੋਰ ਕੀ ਕਹੀਏ, ਦੱਸ ਸਕਦਾ ਕੋਈ? ਵੀ ਸਰਸੇ ਵਾਲੇ ਨੂੰ ਵਾਰ-ਵਾਰ ਆ ਬਾਹਰ, ਇਹ ਦੋ ਹਜ਼ਾਰ ਸਤਾਰਾਂ ਦਾ ਬਾਈ ਅੰਦਰ ਗਿਆ ਮੇਰੇ ਹਿਸਾਬ 'ਚ, ਜੇ ਮੈਂ ਗਲਤ ਨਾ ਹੋਵਾਂ ਤਾਂ ਅੰਦਾਜ਼ਾ ਦੋ ਹਜ਼ਾਰ ਸਤਾਰਾਂ ਦਾ। ਕਦੇ ਇਹਨੂੰ ਤਿੰਨਾਂ ਮਹੀਨਿਆਂ ਦੀ ਪੈਰੋਲ ਮਿਲ ਜਾਂਦੀ, ਕਦੇ ਦੋ ਮਹੀਨਿਆਂ ਦੀ ਪੈਰੋਲ ਮਿਲ ਜਾਂਦੀ, ਕਦੇ ਮਹੀਨੇ ਦੀ ਪੈਰੋਲ ਮਿਲ ਜਾਂਦੀ ਆ। ਤੇ ਸਾਡੇ ਜਿਹੜੇ ਬੰਦੀ ਸਿੱਖ ਆ ਉਹਨਾਂ ਨੂੰ ਇੱਕ ਦਿਨ ਦੀ ਮਿਲੀ ਪੈਰੋਲ? ਦੱਸੋ। ਜਿੰਨੇ ਘਿਨਾਉਣੇ ਕਦੇ ਗੰਦੇ ਕੰਮ ਇਸ ਸਰਸੇ ਵਾਲੇ ਸਾਧ ਨੇ ਕੀਤੇ ਆ, ਇੰਨੇ ਤਾਂ ਕਿਸੇ ਨੇ ਕੀਤੇ ਹੀ ਨਹੀਂ। ਦੱਸੋ, ਆ ਭਾਊ ਨੇ ਕਿਹੜਾ ਕੋਈ ਮਾੜਾ ਕੰਮ ਕੀਤਾ ਉਹਨੂੰ ਇੱਕ ਦਿਨ ਦੀ ਵੀ ਪੈਰੋਲ ਨਹੀਂ ਦਿੱਤੀ? ਭਾਊ ਨੂੰ ਇੱਕ ਦਿਨ ਦੀ ਵੀ ਪੈਰੋਲ ਨਹੀਂ ਦਿੱਤੀ ਤੇ ਇਸ ਗੁੰਡੇ ਨੂੰ, ਇਸ ਬਦਮਾਸ਼ ਨੂੰ, ਜਿੰਨੇ ਕੁੜੀਆਂ ਨੇ ਰੇਪ ਕੀਤੇ ਹੋਣ, ਕੇਸ ਚੱਲਦੇ ਹੋਣ, ਮੌੜ ਬੰਬ ਧਮਾਕਿਆਂ ਦਾ ਦੋਸ਼ੀ ਹੋਵੇ, ਠੀਕ ਆ ਨਾ, ਇਸ ਬੰਦੇ ਨੂੰ ਵਾਰ-ਵਾਰ ਪੈਰੋਲ ਦਿੱਤੀ ਜਾ ਰਹੀ ਆ। ਦੱਸੋ ਤੁਸੀਂ, ਇੰਨਾ ਧੱਕਾ ਯਾਰ ਸ਼ਰੇਆਮ। ਤਾਂ ਮੈਨੂੰ ਸਾਡੇ ਜਥੇਦਾਰਾਂ ਤੇ ਸਾਡੇ ਅਹੁਦੇਦਾਰਾਂ ਤੇ ਇਹਨਾਂ ਤੇ ਵੀ ਬਹੁਤ ਗੁੱਸਾ, ਬਹੁਤ ਜ਼ਿਆਦਾ ਗੁੱਸਾ ਯਾਰ। ਇੱਕ ਆਪਾਂ ਕੋਈ ਸੱਚੀ ਗੱਲ ਕਰਦੇ ਨਹੀਂ ਆਪਾਂ, ਠੀਕ ਹੈ ਨਾ? ਕਿਉਂਕਿ ਜਦੋਂ ਇਹਨਾਂ ਕੋਲੇ ਹੱਥ 'ਚ ਇਹਨਾਂ ਦੇ ਤਾਕਤ ਸੀ, ਸਾਡੇ ਲੀਡਰਾਂ ਦੇ ਜਿਹੜੇ ਅੱਜ ਆਂਦੇ ਆ ਵੀ ਸਰਸੇ ਵਾਲੇ ਨੂੰ ਪੈਰੋਲ ਕਿਉਂ ਮਿਲੀ ਆ, ਸਰਸੇ ਨੂੰ ਪੈਰੋਲ ਮਿਲਣੀ ਨਹੀਂ ਚਾਹੀਦੀ, ਜਦੋਂ ਇਹਨਾਂ ਦੇ ਹੱਥਾਂ 'ਚ ਤਾਕਤ ਸੀ ਨਾ, ਇਹ ਇਹਨਾਂ ਨੇ ਇਹ ਇਹ ਵੋਟਾਂ ਮੰਗਣ ਉਹਨਾਂ ਦੇ ਡੇਰਿਆਂ 'ਚ ਜਾਂਦੇ ਰਿਹਾ ਸਾਡੇ ਲੀਡਰ। ਪੁੱਛੋ ਇਹਨਾਂ ਨੂੰ, ਪੁੱਛੋ ਇਹਨਾਂ ਨੂੰ, ਸਾਡੇ ਜਥੇਦਾਰ 'ਚ ਯਾਰ ਇੰਨੀ ਜੁਰਤ ਤਾਂ ਇੰਨੀ ਤਾਕਤ ਹੋਣੀ ਚਾਹੀਦੀ ਹੈ। ਸੌਦੇ ਸਾਧ ਵਰਗੇ ਦੀ ਕੀ ਗੱਲ ਆ ਯਾਰ ਜੁਰਤ ਹੈਂ?
ਸਾਡੇ ਯੋਧੇ ਅੱਜ ਜੇਲ੍ਹਾਂ 'ਚ ਬੈਠੇ ਆ ਯਾਰ, ਵੇਖੋ ਕਿੰਨਾ ਕਿੰਨਾ ਸਮਾਂ ਹੋ ਗਿਆ। ਤੁਸੀਂ ਉਹ ਛੱਡੋ, ਭਾਊ ਨੂੰ ਢਾਈ ਸਾਲ ਹੋ ਗਈ, ਕਿੰਨੇ ਵਾਰੀ ਬਾਹਰ ਆ ਗਿਆ? ਦੱਸੋ ਮੈਨੂੰ ਵੀ ਭਾਊ ਕਿੰਨੇ ਵਾਰੀ ਬਾਹਰ ਆ ਗਿਆ ਅੱਜ ਤੋਂ? ਭਾਊ ਨੂੰ ਦੋ ਢਾਈ ਸਾਲ ਹੋ ਗਏ ਯਾਰ, ਵੀ ਕਿੰਨੇ ਵਾਰੀ ਜੇਲ੍ਹ ਚੋਂ ਬਾਹਰ ਆਇਆ ਤੇ ਗੁੰਡਾ ਕਿਹੜੇ ਮਹੀਨੇ ਬਾਹਰ ਰਹਿੰਦਾ ਏ? ਇਹ ਧੱਕਾ ਨਹੀਂ ਧੱਕਾ ਸਿੱਖ ਕੌਮ ਨਾਲ ਦੱਸੋ? ਇਹ ਇੱਧਰ ਕੋਈ ਬੋਲਦਾ? ਕਿੰਨੇ ਕੁ ਬੰਦੇ ਬੋਲੇ ਆ? ਸਾਰਾ ਦਿਨ ਭਾਊ ਤੇ ਲੱਗੇ ਰਹਿੰਦੇ ਆ, ਭਾਊ ਖਿਲਾਫ ਹੀ, ਭਾਈ ਅੰਮ੍ਰਿਤਪਾਲ ਖਿਲਾਫ ਹੀ ਪੋਸਟਾਂ ਪਾਈ ਜਾਂਦੇ ਆ। ਹੈਂ, ਇਹਦੇ ਬਾਰੇ ਕੋਈ ਬੋਲਿਆ? ਹੈਂ, ਸਾਡੇ ਸਾਡੇ ਯਾਰ ਅੰਦਰ ਚੀਸ ਉੱਠਦੀ ਆ, ਫਿਰ ਸਾਨੂੰ ਉਹਦੇ ਤੁਸੀਂ ਬੋਲੋ ਨਾ ਯਾਰ, ਅਸੀਂ ਕਿਵੇਂ ਨਾ ਬੋਲੀਏ ਦੱਸੋ? ਅਸੀਂ ਕਿਵੇਂ ਨਾ ਬੋਲੀਏ ਵੀ ਇੱਕ ਬੰਦੇ ਨੂੰ ਤੁਸੀਂ ਯਾਰ ਵਾਰ-ਵਾਰ ਪਰੋਲ ਦੇਣੇ ਪਏ ਹੋ, ਜਿਹੜੇ ਬੰਦੇ ਤੇ ਇੰਨੇ ਆਰੋਪ ਲੱਗੇ ਹੋਣ, ਬਲਾਤਕਾਰ ਵਰਗੇ ਆਰੋਪ ਲੱਗੇ ਹੋਣ, ਮੌੜ ਬੰਬ ਧਮਾਕਿਆਂ ਦਾ ਦੋਸ਼ੀ ਹੋਵੇ ਬੰਦਾ ਯਾਰ, ਹੈਂ, ਉਹਨੂੰ ਤੁਸੀਂ ਵਾਰ-ਵਾਰ ਪਰੋਲ ਦਿੰਦੇ ਹੋ। ਤੇ ਭਾਊ ਨੂੰ ਮੇਰੇ ਹਿਸਾਬ 'ਚ ਢਾਈਆਂ ਸਾਲਾਂ 'ਚ ਇੱਕ ਵਾਰੀ ਵੀ ਨਹੀਂ ਪਰੋਲ ਦਿੱਤੀ, ਠੀਕ ਹੈ ਕਿ ਨਹੀਂ? ਇੱਕ ਵਾਰੀ ਵੀ। ਤੇ ਇਹ ਇਹ ਗੁੰਡੇ ਨੇ ਮੌੜ ਬੰਬ ਧਮਾਕਿਆਂ ਦਾ ਦੋਸ਼ੀ ਆ, ਕਿੰਨੇ ਕਿੰਨਿਆਂ ਦਾ ਕਤਲ ਕੀਤਾ ਸੀ ਮੌੜ ਬੰਬ ਧਮਾਕੇ 'ਚ, ਕਿੰਨੇ ਮਰੇ ਸੀ? ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀਆਂ ਦਾ ਦੋਸ਼ੀ ਆ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੇ ਕਿੰਨੀਆਂ ਬੇਅਦਬੀਆਂ ਕਰਵਾਈਆਂ ਦੱਸੋ? ਇਦੂ ਇਦੂ ਵੱਡਾ ਕਾਤਲ ਤੇ ਬਲਾਤਕਾਰੀ ਕਿਹੜਾ ਦੱਸੋ ਜਿਹਨੂੰ ਵਾਰ-ਵਾਰ ਪਰੋਲ ਮਿਲਦੀ ਆ? ਠੀਕ ਆ ਨਾ? ਇਹਨਾਂ ਇਹਨਾਂ ਬਾਰੇ ਕੀ ਖਿਆਲ ਆ ਦੱਸੋ? ਆ ਤੀਹ ਤੀਹ ਸਾਲਾਂ ਤੋਂ ਸਾਡੇ ਅੰਦਰ ਸਿੰਘ ਬੈਠੇ, ਇੱਕ ਦਿਨ ਦੀ ਕਿਤੇ ਨਹੀਂ ਯਾਰ ਇਹਨਾਂ ਨੂੰ ਪਰੋਲ ਮਿਲੀ ਹੋਵੇ। ਜਿਨ੍ਹਾਂ ਨੂੰ ਤੀਹ ਸਾਲ ਹੋ ਗਏ ਉਹਨਾਂ ਨੂੰ ਸ਼ਰੇਆਮ ਬਾਹਰ ਛੱਡਣਾ ਚਾਹੀਦਾ। ਵੈਸੇ ਹੀ ਜਿੰਨੀ ਸਜ਼ਾ ਹੋਈ ਅਗਲੇ ਨੇ ਪੂਰੀ ਆਪ ਕਰ ਲਿਆ, ਸਾਡੇ ਸਿੰਘਾਂ ਨੇ ਸਾਰਿਆਂ ਨੇ ਬਿਲਕੁਲ ਪੂਰੀ ਕਰਕੇ ਆਪਦੇ, ਨਾਲੇ ਉਹ ਕੌਮ ਕਰਕੇ ਗਏ ਆ, ਉਹ ਕੋਈ ਮਾੜਾ ਕੰਮ ਕਰਕੇ ਨਹੀਂ ਗਏ ਅੰਦਰ, ਉਹ ਕੌਮ ਕਰਕੇ ਗਏ, ਕੋਈ ਮਾੜੀਆਂ ਕਰਤੂਤਾਂ ਕਰਕੇ ਥੋੜਾ ਅੰਦਰ ਗਏ ਆ। ਪਰ ਉਹਨਾਂ ਸਾਡੇ ਵੀ ਸਿੰਘਾਂ ਨੂੰ, ਬੰਦੀ ਸਿੰਘਾਂ ਨੂੰ ਅੱਜ ਤੱਕ ਕੋਈ ਪਰੋਲ ਨਹੀਂ, ਕੋਈ ਕੁਛ ਨਹੀਂ, ਬਿਲਕੁਲ ਨਹੀਂ। ਉਹਨਾਂ ਉਹ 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 ਉੱਥੇ ਕਿੱਥੇ ਆ? ਉਹਨਾਂ ਵਾਸਤੇ ਕੁਛ ਨਹੀਂ ਕਰ ਸਕਦੇ ਜਿਹੜੇ ਤੀਹ ਤੀਹ ਸਾਲਾਂ ਤੋਂ ਯਾਰ ਸਾਡੇ ਅੰਦਰ ਬੈਠੇ ਆ। ਪਰ ਇੱਕ ਇਹ ਇਹ ਇਹਨੂੰ ਬਲਾਤਕਾਰੀ ਇਹਨੂੰ ਜ਼ਰੂਰੀ ਆ ਨਾ ਬਾਹਰ ਕੱਢਣਾ, ਵੋਟਾਂ ਨੇੜੇ ਆਉਂਦੀਆਂ, ਠੀਕ ਆ ਨਾ?
ਇਸ ਲਈ ਬਾਬੇ ਗੱਲ ਨਾ ਅਸਲ 'ਚ ਗੱਲ ਇਹ ਆ ਵੀ ਆਪਣਾ ਅਸੀਂ ਚਾਹੀਦੀ ਇਹ ਆ ਵੀ ਜੇ ਆਪਾਂ ਨੇ ਨਾ ਕਾਨੂੰਨ ਬਰਾਬਰ ਆ ਬਿਲਕੁਲ, ਫਿਰ ਕਾਨੂੰਨ ਨੂੰ ਇੱਧਰ ਵੀ ਵੇਖਣਾ ਚਾਹੀਦਾ ਇਹਨਾਂ ਲਈ ਵੀ। ਆ ਜੱਗੀ ਜੌਲ ਵਰਗੇ ਫੜੇ ਸੀ, ਕੀ ਸੀ ਇਹਨਾਂ ਨੇ ਕੀਤਾ? ਇਸ ਲਈ ਬਾਬਿਓ ਮਤਲਬ ਕਿ ਇਹ ਬੰਦੇ ਦੋਸ਼ੀ ਆ, ਕਿਉਂਕਿ ਅਸਲ 'ਚ ਵੋਟਾਂ ਲੈਣੀਆਂ ਹੁੰਦੀਆਂ ਸਰਕਾਰ ਨੇ। ਇਹ ਵੇਖਦੇ ਆ ਵੀ ਵੋਟਾਂ ਵਾਲੇ ਖਿਆਲ 'ਚ ਵੀ ਵੋਟਾਂ ਕਿੱਧਰੋਂ ਆ, ਕੀ ਆ, ਇਹਨਾਂ ਦੇ ਡੇਰਿਆਂ 'ਚ ਭੁਗਤਣ ਵਾਲੇ, ਡੇਰਿਆਂ 'ਚ ਜਾਣ ਵਾਲੇ ਸਾਰੇ ਆ, ਜਿੰਨੇ ਸਾਡੇ ਆ ਲੀਡਰ ਆ, ਜਿੰਨੇ ਸਾਡੇ ਆ ਬਾਬੇ ਆ, ਹੈਂ ਸਾਰੇ। ਮਾਫੀ ਇਹਨਾਂ ਨੇ ਕਿਵੇਂ ਦਿੱਤੀ ਸੀ ਦੱਸੋ? ਹੈਂ, ਸਭ ਤੋਂ ਵੱਡੀ ਬੇਅਦਬੀ ਜਿਹੜੀ ਗੁਰੂ ਗ੍ਰੰਥ ਸਾਹਿਬ ਜੀ ਦੀ ਇਹਨਾਂ ਬੰਦਿਆਂ ਨੇ ਕਰਵਾਈ ਇਹਨਾਂ ਨੇ।